ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਟੇਸਟੀ ਤਿਉਹਾਰਾਂ ਦੇ ਵਿੱਚ ਬਣਨ ਵਾਲੀ ਮਠਿਆਈ, ਜਿਹਨੂੰ ਕਿ ਅਮਰਤੀ ਕਿਹਾ ਜਾਂਦਾ ਏ। ਤੁਸੀਂ ਦੇਖੋ, ਜਿਹੜੀ ਇਹ ਅਮਰਤੀ ਆਪਾਂ ਘਰ ਵਿੱਚ ਵੀ ਬਹੁਤ ਹੀ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਅਮਰਤੀ ਬਣਾਉਣ ਲਈ ਮੈਂ ਮਾਹਾਂ ਦੀ ਦਾਲ ਸੀਗੀ ਜਿਹੜੀ, ਉਹ ਰਾਤ ਨੂੰ ਹੀ ਭਿਉਂ ਕੇ ਰੱਖ ਦਿੱਤੀ ਸੀਗੀ। ਇਹਨੂੰ ਤੁਸੀਂ ਚਾਹੋ ਤਾਂ ਦਿਨੇ ਵੀ 4-5 ਘੰਟੇ ਪਹਿਲਾਂ ਭਿਉਂ ਕੇ ਰੱਖ ਸਕਦੇ ਹੋ ਬਣਾਉਣ ਤੋਂ। ਇਹ ਤੁਹਾਡੀ ਇੱਛਾ ਹੈ, ਤੁਸੀਂ ਜਿੰਨਾ ਵੀ ਕਰਨਾ ਹੋਵੇ, ਸਾਰੀ ਓਵਰਨਾਈਟ ਰੱਖਣਾ ਉਹ ਵੀ ਰੱਖ ਸਕਦੇ ਹੋ। ਅਤੇ ਹੁਣ ਇਹਦਾ ਜਿਹੜਾ ਪਾਣੀ ਸੀਗਾ ਉਹ ਮੈਂ ਕੱਢ ਕੇ ਦਾਲ ਦੇ ਵਿੱਚੋਂ ਇਹਨੂੰ ਨਾ ਮੈਂ ਇੱਕ ਬਲੈਂਡਰ ਜਾਰ ਦੇ ਵਿੱਚ ਜਿਹੜਾ ਇਹ ਟਰਾਂਸਫਰ ਕਰ ਦਿੱਤਾ ਏ। ਅਤੇ ਹੁਣ ਇਹਨੂੰ ਆਪਾਂ ਜਿਹੜਾ ਏ ਅਤੇ ਪੀਸਾਂਗੇ। ਇਹ ਦੇਖੋ, ਬਲੈਂਡਰ ਦੇ ਵਿੱਚ ਇਹ ਮੈਂ ਦਾਲ ਸੀਗੀ ਜਿਹੜੀ ਉਹ ਪਾ ਦਿੱਤੀ ਆ, ਅਤੇ ਜਿਹੜੀ ਦਾਲ ਹੈ ਸੁੱਕੀ ਹੋਣ ਕਰਕੇ ਥੋੜ੍ਹੀ ਜਿਹੀ ਔਖੀ ਬਲੈਂਡ ਹੁੰਦੀ ਆ। ਅਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਪਾਊਂਗੀ ਤਾਂ ਕਿ ਜਿਹੜਾ ਇਹਦਾ ਬੈਟਰ ਆ ਸਮੂਥਲੀ ਪੇਸਟ ਬਣ ਸਕੇ। ਅਤੇ ਹੁਣ ਦੇਖੋ, ਜਿਹੜਾ ਇਹਦਾ ਬੈਟਰ ਆ ਹਲੇ ਵੀ ਇਹ ਥੋੜ੍ਹਾ ਜਿਹਾ ਥਿੱਕ ਹੈ ਅਤੇ ਨਾਲ ਜਿਹੜੇ ਦਾਲ ਦੇ ਇਹਦੇ ਵਿੱਚ ਕਣ ਨੇ ਹਲੇ ਵੀ ਮਹਿਸੂਸ ਹੁੰਦੇ ਨੇ। ਅਤੇ ਇਹਨੂੰ ਆਪਾਂ ਐਨ ਬਿਲਕੁਲ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ। ਇੱਕ ਵਾਰ ਆਪਾਂ ਇਹਨੂੰ ਹੋਰ ਗ੍ਰੈਂਡ ਕਰਾਂਗੇ। ਅਤੇ ਦੇਖੋ, ਜਿਹੜਾ ਗ੍ਰੈਂਡ ਹੈ ਮੈਂ ਕਰ ਲਿਆ ਅਤੇ ਬਿਲਕੁਲ ਸਮੂਥ ਪੇਸਟ ਹੈ ਜਿਹੜਾ ਇਹਦਾ ਬਣ ਕੇ ਤਿਆਰ ਹੋ ਚੁੱਕਿਆ ਹੈ। ਅਤੇ ਹੁਣ ਆਪਾਂ ਇੱਕ ਇਹਨੂੰ ਪਰਾਤ ਦੇ ਵਿੱਚ ਕੱਢ ਲਵਾਂਗੇ ਅਤੇ ਇਹਨੂੰ 5 ਤੋਂ 10 ਮਿੰਟ ਆਪਾਂ ਨੇ ਇੱਕੋ ਡਾਇਰੈਕਸ਼ਨ ਦੇ ਵਿੱਚ ਇਹਨੂੰ ਫੈਂਟਣਾ ਹੈ ਤਾਂ ਕਿ ਜਿਹੜਾ ਇਹ ਦਾਲ ਆ ਆਪਣੀ ਫੁੱਲ ਸਕੇ ਅਤੇ ਜਿਹੜੀਆਂ ਆਪਣੀਆਂ ਅਮਰਤੀਆਂ ਨੇ ਉਹ ਵਧੀਆ ਢੰਗ ਦੇ ਨਾਲ ਬਣ ਸਕਣ। ਅਤੇ 10 ਮਿੰਟ ਆਪਾਂ ਨੇ ਫੈਂਟਣ ਤੋਂ ਬਾਅਦ ਇਹਨੂੰ ਇੱਕ ਬਾਊਲ ਦੇ ਵਿੱਚ ਜਿਹੜਾ ਇੱਕ ਥੋੜ੍ਹਾ ਜਿਹਾ ਟੁਕੜਾ ਇਹਦਾ ਪਾ ਕੇ ਦੇਖ ਲੈਣਾ ਹੈ। ਦੇਖੋ ਜੀ, ਇਹ ਪਾਪਾ ਨੇ ਪਾਣੀ ਦੇ ਵਿੱਚ ਪਾ ਕੇ ਦੇਖ ਲਿਆ ਏ, ਜਿਹੜਾ ਆਪਣੀ ਦਾਲ ਆ ਉਹ ਉੱਪਰ ਤੈਰਨ ਲੱਗ ਗਈ ਆ ਅਤੇ ਬੈਟਰ ਆ ਜਿਹੜਾ ਉਹ ਆਪਣਾ ਚੰਗੀ ਤਰ੍ਹਾਂ, ਇਹਦਾ ਮਤਲਬ ਇਹ ਹੈ ਕਿ ਬਣ ਕੇ ਤਿਆਰ ਹੋ ਗਿਆ। ਦੇਖੋ, ਤੁਸੀਂ ਦੇਖ ਸਕਦੇ ਹੋ ਬੈਟਰ ਬਹੁਤ ਹੀ ਫਲਫੀ ਲੱਗ ਰਿਹਾ ਏ। ਅਤੇ ਇਹਨੂੰ ਮੈਂ ਇੱਕ ਕੱਢ ਕੇ ਕੌਲੇ ਦੇ ਵਿੱਚ ਰੱਖ ਲਿਆ ਸੀਗਾ ਇੱਕ ਸਾਈਡ 'ਤੇ। ਦੇਖੋ ਤੁਸੀਂ, ਇਹਦਾ ਰੰਗ ਵੀ ਹੈ ਜਿਹੜਾ ਇਹ ਚੇਂਜ ਹੋ ਚੁੱਕਿਆ ਹੈ। ਪਹਿਲਾਂ ਕਰੀਮ ਸੀ ਅਤੇ ਹੁਣ ਇਹ ਵਾਈਟ ਹੋ ਗਿਆ ਏ। ਅਤੇ ਹੁਣ ਦੂਜੇ ਪਾਸੇ ਆਪਾਂ ਇਹਦੇ ਲਈ ਜਿਹੜੀ ਆ ਚਾਸ਼ ਤਿਆਰ ਕਰਾਂਗੇ। ਚਾਸ਼ ਬਣਾਉਣ ਦੇ ਲਈ ਮੈਂ ਇੱਕ ਕੱਪ ਹੈ ਜਿਹੜਾ ਚੀਨੀ ਦਾ ਲਿਆ ਏ ਅਤੇ ਇਹਨੂੰ ਆਪਾਂ ਪੈਨ ਦੇ ਵਿੱਚ ਪਾ ਦੇਵਾਂਗੇ। ਮੈਂ ਫਰਾਈ ਪੈਨ ਲਿੱਤਾ ਏ ਅਤੇ ਨਾਲ ਹੀ ਆਪਾਂ ਇੱਕ ਕੱਪ ਇਹਦੇ ਵਿੱਚ ਪਾਣੀ ਦਾ ਐਡ ਕਰ ਦਾਂਗੇ। ਅਤੇ ਨਾਲ ਹੁਣ ਇਹਨੂੰ ਆਪਾਂ ਹਲਕੀ ਆ ਉਹਦੇ 'ਤੇ ਆਂਚ ਦੇ ਉੱਤੇ ਧਰ ਦੇਵਾਂਗੇ। ਦੇਖੋ, ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਫੂਡ ਕਲਰ ਵੀ ਪਾਇਆ ਸੀਗਾ, ਜਿਹੜਾ ਜਲੇਬੀਆਂ ਵਾਲਾ ਰੰਗ ਹੁੰਦਾ ਆਪਾਂ ਉਹ ਪਾ ਸਕਦੇ ਹਾਂ। ਬਾਕੀ ਤੋਂ ਇਹ ਆਪਸ਼ਨਲ ਆ ਤੁਹਾਨੂੰ ਕਿੱਦਾਂ ਦਾ ਹੁੰਦਾ। ਜ਼ਿਆਦਾਤਰ ਤਾਂ ਅਮਰਤੀਆਂ ਦਾ ਜਿਹੜਾ ਕਲਰ ਆ ਉਹ ਪੀਲਾ ਹੀ ਹੁੰਦਾ ਹੈ।
ਨਾਰੰਗੀ ਜਿਹਾ ਕਹਿ ਲਓ, ਉਹ ਵਾਲਾ। ਅਤੇ ਜਿਹੜੀ ਚਾਸ਼ਣੀ ਉਹ ਮੈਂ ਪੱਕਣੀ ਧਰਤੀ ਸੀ ਅਤੇ ਇੱਕ ਪਾਸੇ ਜਿਹੜਾ ਆਇਲ ਆ ਮੈਂ ਗਰਮ ਹੋਣ ਦੇ ਲਈ ਰੱਖਤਾ ਏ। ਹੁਣ ਦੇਖੋ, ਜਿਹੜਾ ਆਇਲ ਆ ਇਹ ਜ਼ਿਆਦਾ ਆਪਾਂ ਨੇ ਹੀਟ 'ਤੇ ਗਰਮ ਨਹੀਂ ਕਰਨਾ ਹੈਗਾ, ਇਹਨੂੰ ਮੀਡੀਅਮ ਹੀਟ 'ਤੇ ਹੀ ਗਰਮ ਕਰਾਂਗੇ। ਅਤੇ ਜਿਹੜਾ ਬੈਟਰ ਸੀਗਾ ਉਹ ਮੈਂ ਰੱਖ ਲਿਆ ਏ। ਇਹਦੇ ਵਿੱਚ ਆਪਾਂ ਇੱਕ ਪਿੰਚ ਆ ਜਿਹੜਾ ਫੂਡ ਕਲਰ ਦਾ ਪਾਵਾਂਗੇ ਅਤੇ ਨਾਲ ਹੀ ਆਪਾਂ ਨੇ ਇੱਕ ਪਿੰਚ ਦੇ ਬਰਾਬਰ ਇਹਦੇ ਵਿੱਚ ਜਿਹੜਾ ਮਿੱਠਾ ਸੋਡਾ ਐਡ ਕੀਤਾ ਏ। ਇਹ ਮਿੱਠਾ ਸੋਡਾ ਵੈਸੇ ਤਾਂ ਲੋੜ ਨਹੀਂ ਪੈਂਦੀ, ਜੇ ਬੈਟਰ ਆਪਣਾ ਚੰਗੀ ਤਰ੍ਹਾਂ ਫਲਫੀ ਹੋ ਜਾਵੇ ਫਿਰ ਚੱਲ ਜਾਂਦਾ, ਮਤਲਬ ਕਿ ਆਪਾਂ ਨਹੀਂ ਵੀ ਇੰਨੀ ਜ਼ਰੂਰਤ ਪੈਂਦੀ ਇਹਨੂੰ ਪਾਉਣ ਦੀ, ਅਤੇ ਫਿਰ ਵੀ ਮੈਂ ਪਾ ਲਿਆ ਸੀਗਾ। ਅਤੇ ਚਾਸ਼ਣੀ ਆ ਜਿਹੜੀ ਇਹ ਆਪਾਂ ਨੇ 10-15 ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣੀ ਆ। ਅਤੇ ਬੈਟਰ ਨੂੰ ਮੈਂ ਇੱਕ ਲਿਫਾਫੇ ਦੇ ਵਿੱਚ ਪਾ ਲਿਆ ਸੀਗਾ। ਇਹ ਦੇਖੋ, ਜਿਹੜਾ ਅਮਰਤੀਆਂ ਨੇ ਇਹ ਤੁਸੀਂ ਜੇ ਮਤਲਬ ਕਿ ਨਵੇਂ ਨਵੀਂ ਰੈਸਪੀਆਂ ਸਿੱਖ ਰਹੇ ਹੋ ਤਾਂ ਤੁਸੀਂ ਪਾ ਸਕਦੇ ਹੋ, ਅਤੇ ਮੈਂ ਵੀ ਪਹਿਲੀ ਵਾਰ ਟਰਾਈ ਕੀਤੀਆਂ ਨੇ। ਦੇਖੋ, ਜਿਹੜੀ ਅਮਰਤੀ ਆ ਉਹ ਵਧੀਆ ਬਣ ਕੇ ਆਪਣੀ ਤਿਆਰ ਹੋ ਗਈ ਆ ਅਤੇ ਨਾਲ ਹੀ ਆਪਾਂ ਨੇ ਇਹਨੂੰ ਚਾਸ਼ਨੀ ਦੇ ਵਿੱਚ ਪਾ ਦੇਣਾ ਏ। ਅਤੇ ਜਿਹੜੀ ਆ ਦੂਜੀ ਅਮਰਤੀ ਆ, ਹੁਣ ਇਹ ਵੀ ਮੈਂ ਤਿਆਰ ਕਰ ਲਈ ਆ। ਅਤੇ ਇਹਨੂੰ ਬਣਾਉਣ ਦੇ ਲਈ ਇੱਕ ਦਿੱਕਤ ਆਪਾਂ ਨੂੰ ਜ਼ਰੂਰ ਆਉਂਦੀ ਆ, ਜਿਹੜਾ ਮਤਲਬ ਕਿ ਹੱਥ ਨੂੰ ਸੇਕ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਮਹਿਸੂਸ ਹੁੰਦਾ ਏ। ਬਸ ਇਹਦੀ ਉਹ ਪ੍ਰੋਬਲਮ ਆ, ਅਦਰਵਾਈਜ਼ ਇਹ ਚੰਗੀ ਤਰ੍ਹਾਂ ਬਣ ਜਾਂਦੀਆਂ ਨੇ। ਫਸਟ ਐਕਸਪੀਰੀਅੰਸ ਦੇ ਕਰਕੇ ਥੋੜ੍ਹਾ ਜਿਹਾ ਹੋ ਸਕਦਾ ਵੀ ਹੋ ਸਕਣ ਤੁਹਾਨੂੰ ਲੱਗਣ ਵੀ ਉੱਦਾਂ ਦੀ ਸ਼ੇਪ ਨਹੀਂ ਆਈ ਹੈਗੀ, ਪਰ ਫਿਰ ਵੀ ਮੈਂ ਬਹੁਤ ਵਧੀਆ ਕਰ ਲਿੱਤੀਆਂ ਨੇ। ਹੁਣ ਇਹਨੂੰ ਆਪਾਂ ਚਾਸ਼ਣੀ ਦੇ ਵਿੱਚ ਡਿੱਪ ਕਰੀ ਜਾਵਾਂਗੇ। ਅਗਰ ਤੁਹਾਨੂੰ ਵੀਡੀਓ ਮੇਰੀ ਪਸੰਦ ਆਈ ਹੋਵੇ ਤਾਂ Dhillonvillagefood ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੇਖੋ, ਜਿਹੜੀਆਂ ਅਮਰਤੀਆਂ ਨੇ ਇਹ ਜੀ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਦੇਖੋ, ਅਤੇ ਹੁਣ ਆਪਾਂ ਨੇ ਇਹਨਾਂ ਨੂੰ ਪਲੇਟ ਦੇ ਵਿੱਚ ਪਾ ਲਿਆ ਏ। ਦੇਖੋ, ਬਹੁਤ ਹੀ ਸੋਹਣੀਆਂ ਲੱਗ ਰਹੀਆਂ ਨੇ ਅਤੇ ਖਾਣ ਵਿੱਚ ਵੀ ਬਹੁਤ ਟੇਸਟੀ ਸੀਗੀਆਂ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।